ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਗਰਾ ਪ੍ਰੋਡਕਸ਼ਨ YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ। ਅੱਜ ਆਪਾਂ ਜਾਲ ਵੱਡਾ ਕਰਨ ਲੱਗੇ ਹਾਂ ਦੁਕਾਨ ਦੇ ਵਿੱਚ ਬਾਈ। ਜਿਹੜਾ ਜਾਲ ਸੀ ਆਪਣਾ ਛੋਟਾ ਸੀ ਨਾ, ਹੁਣ ਵੱਡਾ ਕਰਨ ਲੱਗੇ ਹਾਂ ਬਾਈ, ਵਧਾਉਣ ਲੱਗਿਆਂਗੇ ਜਾਲ। ਤੇ ਜਦੋਂ ਕੰਪਲੀਟ ਹੋ ਗਿਆ ਉਦੋਂ ਵੀ ਦਿਖਾਵਾਂਗੇ, ਤੇ ਜਿਹੜਾ ਬਣ ਰਿਹਾ ਤੁਹਾਨੂੰ ਉਹ ਵੀ ਦਿਖਾਉਣੇ ਆ ਬਾਈ ਆਪਾਂ। ਲਓ ਬਾਈ ਜੀ, ਪਹਿਲਾਂ ਆਪਣਾ ਜਾਲ ਐਡਾ ਕੁ ਸੀ ਇਹ, ਇਹ ਆਹ ਦੇਖੋ ਐਡਾ ਕੁ ਸੀ ਨਾ ਪਹਿਲਾਂ ਆਪਣਾ ਜਾਲ। ਤੇ ਆਹ ਦੇਖ ਲਓ, ਪਹਿਲਾਂ ਇਹ ਲੰਬਾਈ 'ਚ ਤੀ ਬਾਈ ਇਹ, ਤੇ ਲੰਬਾਈ 'ਚ ਤੀ ਇਹ ਇਸ ਤਰ੍ਹਾਂ, ਇਹ ਇੱਥੇ ਤੱਕ ਸੀ ਇਹ। ਇਹ ਆਹ ਦੇਖੋ, ਇਹ ਇੱਥੇ ਤੱਕ ਸੀ ਇਹ ਜਾਲ ਆਪਣਾ। ਇਹ ਆਹ ਦੇਖੋ ਇੱਥੇ ਤੱਕ ਤੀ ਬਾਈ, ਇਹ ਇੱਥੇ ਤੱਕ ਤੀ ਬਾਈ, ਠੀਕ ਹੈ ਨਾ। ਤੇ ਹੁਣ ਆਪਾਂ ਆਹ ਵਿੱਚ ਲੈਣਾ ਪੋਰਸ਼ਨ, ਜਿੱਥੇ ਆਹ ਕੱਪ ਪਏ ਨੇ, ਆਹ ਪੋਰਸ਼ਨ ਲੈਣਾ ਬਾਈ ਆਪਣੇ ਵਿੱਚ। ਤੇ ਫਿਰ ਤੁਹਾਨੂੰ ਵਿਖਾਵਾਂਗੇ ਵੀ ਕਿਹੋ ਜਿਹਾ ਬਣੂਗਾ ਇਹ ਜਾਲ। ਪਹਿਲਾਂ ਆਪਣਾ ਜਾਲ ਇੱਧਰ ਤੱਕ ਸੀ, ਆਹ ਜਿੱਥੇ ਤੱਕ ਨੀਲੀ ਫਿਟਿੰਗ ਆ ਬਾਈ, ਆਹ ਸੀ ਬਾਈ ਇੱਥੇ ਤੱਕ ਸੀ। ਤੇ ਹੁਣ ਆਪਾਂ ਜਾਲ ਵਧਾ ਕੇ ਕਰਨਾ ਬਾਈ। ਇਹ ਆਹ ਦੇਖੋ ਵੱਡਾ ਕਰ ਰਹੇ ਹਾਂ ਬਾਈ ਆਪਾਂ। ਤੇ ਜਦੋਂ ਬਣ ਗਿਆ ਵਿਖਾਵਾਂਗੇ ਆਪਾਂ ਪੂਰਾ। ਤੇ ਤੁਹਾਨੂੰ ਪੁੱਛਾਂ ਕਮੈਂਟ ਕਰਿਓ ਵੀ ਵਧੀਆ ਬਣ ਗਿਆ। ਤੇ ਹੁਣ ਆਪਾਂ ਵੱਡਾ ਬਣਾ ਰਹੇ ਹਾਂ ਬਾਈ ਜਾਲ ਇਹ, ਠੀਕ ਆ। ਸਰਦਾ ਨਹੀਂ ਹੈਗਾ ਬਾਈ, ਕਬੂਤਰ ਵਾਹਵਾ ਹੋ ਜਾਂਦੇ ਨੇ ਤੇ ਜਾਲ ਫਿਰ ਬਾਈ ਥੋੜ੍ਹੇ ਜਿਹੇ ਥਾਂ 'ਚ ਬੈਠੇ ਨੇ ਵਿਚਾਰਿਆਂ ਨੂੰ ਦੁਖੀ ਜਿਹੇ ਹੁੰਦੇ ਨੇ। ਤਾਂ ਕਰਕੇ ਹੁਣ ਆਪਾਂ ਵੱਡਾ ਹੀ ਜਾਲ ਲਾ ਰਹੇ ਹਾਂਗੇ ਦੁਕਾਨ ਦੇ ਵਿੱਚ। ਤੇ ਆਪਣੇ ਕੋਲ ਇੰਨੀ ਕੁ ਜਗ੍ਹਾ ਬਚ ਜਾਣੀ ਆ ਬਾਈ, ਠੀਕ ਹੈ ਨਾ। ਫਿਰ ਆਪਣੇ ਕੋਲ ਇੰਨੀ ਕੁ ਜਗ੍ਹਾ ਬਚ ਜਾਣੀ ਆ ਬਾਈ ਇੱਧਰ। ਤੇ ਆਹ ਦੇਖੋ, ਇਹ ਜਦੋਂ ਕੰਪਲੀਟ ਹੋ ਗਿਆ ਤੁਹਾਨੂੰ ਆਪਾਂ ਉਦੋਂ ਵੀ ਦਿਖਾਉਣਾ ਬਾਈ। ਹੁਣ ਤੇ ਆਹ ਬਣਾ ਰਹੇ ਆਪਾਂ, ਜਦੋਂ ਕੰਪਲੀਟ ਹੋ ਗਿਆ ਨਾ ਤੁਹਾਨੂੰ ਸਾਰਾ ਵਿਖਾਵਾਂਗੇ ਬਾਈ। ਤੇ ਹੁਣ ਆਪਾਂ ਵੱਡਾ ਜਾਲ ਬਣਾ ਰਹੇ ਹਾਂ ਬਾਈ ਦੁਕਾਨ ਦੇ ਵਿੱਚ। ਤੇ ਪਰਮਾਤਮਾ ਦੀ ਕਿਰਪਾ ਨਾਲ ਹੋ ਸਕਦਾ ਇੱਦੋਂ ਵੀ ਵੱਡਾ ਜਾਲ ਲਾ ਦਈਏ ਬਾਈ ਆਪਾਂ, ਪੂਰੀ ਦੁਕਾਨ ਦੇ ਵਿੱਚ ਲਾ ਦਈਏ ਜਾਲ। ਫਿਲਹਾਲ ਤਾਂ ਆਪਾਂ ਐਡਾ ਕੇ ਲਾ ਰਾਂਗੇ, ਤੇ ਤੁਹਾਨੂੰ ਜਦੋਂ ਕੰਪਲੀਟ ਹੋ ਗਿਆ ਦਿਖਾਵਾਂਗੇ ਬਾਈ ਆਪਾਂ ਸਾਰਾ। ਬਣੇ ਰਹੋ ਬਲੌਗ ਦੇ ਨਾਲ ਬਾਈ। ਲਓ ਵੀ ਮਿੱਤਰੋ, ਬਣ ਗਿਆ ਜਾਲ ਆਪਣਾ, ਆਹ ਦੇਖ ਲਓ। ਤੇ ਪੂਰਾ ਹੀ ਖੁੱਲਾ ਡੁੱਲਾ ਹੀ ਬਣਿਆ ਬਾਈ, ਜਿੰਨਾ ਵੀ ਕਹਿ ਦੋ ਪੂਰਾ ਹੀ ਖੁੱਲਾ ਡੁੱਲਾ ਬਣ ਗਿਆ ਬਾਈ। ਤੇ ਪਹਿਲਾਂ ਸਿੱਧਾ ਜਾਂਦਾ ਸੀ, ਹੁਣ ਆਪਣੇ ਆ ਐਲ ਟਾਈਪ ਮੋੜਤਾ ਬਾਈ, ਠੀਕ ਆ ਬਾਈ। ਆਹ ਦੇਖ ਲਓ ਹਨੇਰਾ ਹੋ ਗਿਆ ਤੇ ਹੋਰ ਵੱਧ ਗਿਆ ਜਾਲ ਆਪਣਾ। ਇਹ ਆਹ ਦੇਖੋ ਇੱਧਰ ਤੱਕ ਵਧਾਤਾ ਹੁਣ ਆਪਾਂ ਨੇ।
ਥੱਲੇ ਤੱਕ ਵੱਧ ਗਿਆ ਤੇ ਆਹ ਜਗ੍ਹਾ ਬਚ ਗਈ ਆਪਣੇ ਕੋਲ ਇੰਨੀ। ਇੱਧਰ ਆਪਣਾ ਕੰਮ ਕਰਨ ਵਾਸਤੇ ਜਗ੍ਹਾ ਵੀ ਬਚ ਗਈ ਆਪਣੇ ਕੋਲ ਤੇ ਆਹ ਜਾਲ ਵੀ ਲੱਗ ਗਿਆ ਬਾਈ। ਠੀਕ ਆ ਬਾਈ, ਹੁਣ ਕਬੂਤਰ ਖੁੱਲ੍ਹੇ ਡੁੱਲੇ ਹੀ ਚ ਰਿਹਾ ਕਰਨਗੇ। ਠੀਕ ਹੈ, ਆਹ ਦੇਖ ਲਓ। ਤੇ ਬਾਕੀ ਕੱਲ੍ਹ ਨੂੰ ਇਹ 'ਚ ਆਪਾਂ ਡੰਡੇ ਡੁੰਡੇ ਲਾ ਦੇਣੇ ਆ। ਪਹਿਲਾਂ ਆਹ ਸਿੱਧੇ ਹੁੰਦਾ ਸੀ, ਇਹ ਤੁਸੀਂ ਦੇਖਿਆ ਵੀ ਹੋਊਗਾ। ਆ ਪਹਿਲਾਂ ਇੱਥੇ ਤੱਕ ਜਾਲ ਸੀ, ਇਹ ਇੱਥੇ ਤੱਕ ਸੀ ਜਾਲ ਆਪਣਾ। ਤੇ ਹੁਣ ਆਪਣਾ ਜਾਲ ਵੱਧ ਕੇ ਆਹ ਸਾਰੀ ਫਿਟਿੰਗ ਵਿੱਚ ਲੈ ਲਈ ਆਪਾਂ ਨੇ। ਠੀਕ ਹੈ, ਹੁਣ ਖੁੱਲ੍ਹਾ ਡੁੱਲਾ ਹੋ ਗਿਆ ਬਾਈ। ਹੁਣ ਕਬੂਤਰ ਜਿਵੇਂ ਮਰਜ਼ੀ ਫਿਰੀ ਜਾਣਾ ਚ, ਕੋਈ ਦਿੱਕਤ ਨਹੀਂ ਆਪਾਂ ਨੂੰ। ਤੇ ਬਾਕੀ ਹੁਣ ਉਰੀ ਰਿਹਾ ਕਰਨਗੇ ਕਬੂਤਰ, ਇੱਧਰੋਂ ਦਿਆ ਕਰਾਂਗੇ ਆਪਾਂ ਜਾਲ ਚੋਂ ਇੱਥੋਂ ਹੀ। ਅੰਦਰ ਜਾਣ ਵਾਲਾ ਕੰਮ ਸਿਸਟਮ ਬੰਦੇ ਕਰਤਾ ਆਪਾਂ ਨੇ। ਤੇ ਆਹ ਦੇਖੋ, ਹੁਣ ਆਹ ਪਹਿਲਾਂ ਨੀਲੀ ਫਿਟਿੰਗ ਤੱਕ ਦੀ, ਉਰੇ ਤੱਕ ਸੀ ਇਹ ਜਾਲ ਸਿੱਧਾ ਸਿੱਧਾ। ਠੀਕ ਆ, ਇੱਥੋਂ ਇਹ ਉਰੇ ਤੱਕ, ਇਹ ਇੱਥੇ ਤੱਕ, ਇਹ ਆਹ ਨੀਲੀ ਫਿਟਿੰਗ ਤੱਕ। ਠੀਕ ਹੈ, ਤੇ ਹੁਣ ਆਪਾਂ ਨੇ ਆ ਵਿਚਾਲੋਂ ਚੱਕਤਾ ਕੰਮ ਤੇ ਹੁਣ ਇਹ ਇੱਧਰ ਤੱਕ ਆ ਗਿਆ ਬਾਈ। ਹੁਣ ਇਹ ਆ ਬਣ ਗਿਆ ਖੁੱਲਾ ਡੁੱਲਾ, ਫੁੱਲੇ ਖੁੱਲਾ ਡੁੱਲਾ ਬਣ ਗਿਆ। ਹੁਣ ਜੇ ਮਰਜ਼ੀ ਫਿਰੀ ਜਾਣਾ ਚ ਕਬੂਤਰ। ਠੀਕ ਆ ਬਾਈ, ਤੇ ਹੁਣ ਆਪਾਂ ਇੱਧਰ ਨੂੰ ਦਿਆ ਕਰਾਂਗੇ ਦੁਕਾਨ 'ਚ ਕਬੂਤਰ। ਅੰਦਰ ਜਾਣ ਵਾਲਾ ਸਿਸਟਮ ਖਤਮ ਹੀ ਕਰਤਾ ਆਪਾਂ ਨੇ। ਕੋਈ ਅੰਦਰ ਬਰਾਂਡੇ 'ਚ ਜਾਣਾ ਬਾਈ, ਉੱਧਰੋਂ ਦੇਖ ਲਿਓ, ਉਹ ਕੰਮ ਖਤਮ ਹੀ ਕਰਤਾ ਬਾਈ। ਹੁਣ ਦੁਕਾਨ 'ਚ ਕਬੂਤਰ ਰਹਿੰਦੇ ਆ ਬਾਈ, ਤੇ ਇੱਧਰ ਵੀ ਦਿਆ ਕਰਾਂਗੇ ਬਾਈ ਆਪਾਂ ਕਬੂਤਰ। ਹੁਣ ਪੂਰਾ ਖੁੱਲਾ ਡੁੱਲਾ ਸਿਸਟਮ ਹੋ ਗਿਆ। ਤੇ ਦੱਸਿਓ ਬਾਈ ਕਿੱਦਾਂ ਦਾ ਲੱਗਿਆ ਯਾ। ਠੀਕ ਆ ਬਾਈ, ਤੇ ਹੁਣ ਆਪਾਂ ਨੇ ਇੱਧਰ ਦੁਕਾਨ 'ਚ ਸਿਸਟਮ ਕਰਤਾ ਬਾਈ ਫਿੱਟ ਪੱਕਾ ਹੀ। ਤੇ ਦੇਖੋ ਪੂਰਾ ਖੁੱਲਾ ਡੁੱਲਾ ਹੀ ਬਣ ਗਿਆ ਬਾਈ ਹੁਣ। ਹਲੋ, ਫੁੱਲ ਖੁੱਲਾ ਡੁੱਲਾ ਬਣ ਗਿਆ ਬਾਈ ਜਾਲ ਆਪਣਾ। ਹੁਣ ਕਬੂਤਰ ਜਿਵੇਂ ਮਰਜ਼ੀ ਫਿਰੀ ਜਾਣ ਬਾਈ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ ਵੀ।
ਤੇ ਆ ਉੱਪਰ ਪੱਖਾ ਵੀ ਚੱਲਦਾ ਰਹਿ ਗਿਆ ਆਪਣਾ, ਹਵਾ ਹਾਰੇ ਰਹਿਣ ਨੂੰ ਪੱਖਾ ਵੀ ਚੱਲਦਾ ਰਹਿ ਗਿਆ। ਤੇ ਇਹ 'ਚ ਆਪਾਂ ਹੁਣ ਇੱਕ ਦੋ ਦਿਨਾਂ ਤੱਕ ਜਦੋਂ ਵੀ ਮੌਸਮ ਸੈੱਟ ਹੋ ਗਿਆ ਨਾ, ਦੁਕਾਨ 'ਚ ਉੱਪਰਲੀ ਸਾਈਡ ਮੋਗੇ ਕਰਕੇ ਐਡਜਸਟ ਫੈਨ ਲਾ ਦਾਂਗੇ ਇੱਕ ਆਪਾਂ, ਤਾਂ ਕਿ ਉਰੇ ਹੁੰਮਸ ਵੀ ਨਾ ਬਣੇ। ਤੇ ਬਾਕੀ ਕਿੱਦਾਂ ਦਾ ਲੱਗਾ ਜਾਲ ਬਾਈ, ਜ਼ਰੂਰ ਦੱਸਿਓ ਕਮੈਂਟ ਕਰਕੇ। ਆਪਾਂ ਨੇ ਪੂਰਾ ਖੁੱਲ੍ਹਾ ਡੁੱਲ੍ਹਾ ਹੀ ਕੰਮ ਕਰਤਾ ਦੁਕਾਨ ਦੇ ਵਿੱਚ, ਠੀਕ ਆ। ਅੱਗੇ ਬਰਾਂਡੇ 'ਚ ਛੱਡ ਦਿੰਦੇ, ਹੁਣ ਬਰਾਂਡੇ 'ਚ ਛੱਡਣ ਦੀ ਲੋੜ ਨਹੀਂ ਬਾਈ, ਹੁਣ ਇਹਦਾ ਦੁਕਾਨ 'ਚ ਕਰਤਾ ਆਪਣੇ ਸਿਸਟਮ ਪੂਰਾ ਹੀ ਖੁੱਲ੍ਹਾ ਡੁੱਲ੍ਹਾ ਹੀ ਕੰਮ ਕਰਤਾ ਬਾਈ, ਠੀਕ ਹੈ। ਦੱਸਿਓ ਕਮੈਂਟ ਕਰਕੇ ਵੀਡੀਓ ਕਿੱਦਾਂ ਦੀ ਲੱਗੀ ਤੇ ਕਿੱਦਾਂ ਦਾ ਹੋਰ। ਹੋਰ ਜੱਗੀ, ਚੜ੍ਹਦੀ ਕਲਾ ਬਾਈ? ਚੜ੍ਹਦੀ ਕਲਾ ਹੀ ਚੜ੍ਹਦੀ ਕਲਾ। ਲੈ ਵੀ ਦੱਸਿਓ ਵੀਰੋ ਹੈਂ ਕਮੈਂਟ ਕਰਕੇ ਵੀਡੀਓ ਕਿੱਦਾਂ ਦੀ ਲੱਗੀ। ਬਾਕੀ ਇੱਕ ਆਪਾਂ ਦਿਨ ਚ ਬਲੌਗ ਬਣਾਵਾਂਗੇ, ਇਹ ਤਾਂ ਹੁਣ ਰਾਤ ਨੂੰ ਬਣਾਏਗਾ। ਤੇ ਇੱਕ ਆਪਾਂ ਇਹ ਹੁਣ ਜਾਲ ਲਾਇਆ ਸੀ, ਮੈਂ ਚੱਲ ਬਣਾ ਦਿਆਂ ਇੱਕ, ਕੱਲ੍ਹ ਨੂੰ ਦਿਨ ਚ ਬਣਾ ਕੇ ਪਾਵਾਂਗੇ ਆਪਾਂ, ਤੇ ਉਹ ਚ ਦੇਖ ਕੇ ਤੁਸੀਂ ਸਮਾਰ ਕੇ ਦੱਸ ਦਿਓ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ, ਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ ਬਾਈ, ਠੀਕ ਹੈ। ਹੁਣ ਆਪਣੇ ਡੇਲੀ ਵਾਂਗੂ ਵੀਡੀਓ ਆਇਆ ਕਰਨਗੀਆਂ ਬਾਈ, ਠੀਕ ਹੈ ਬਾਈ, ਡੇਲੀ ਵਾਂਗੂ ਆਇਆ ਕਰੂ ਵੀਡੀਓ। ਤੇ ਦੱਸਿਓ ਕਮੈਂਟ ਕਰਕੇ ਬਾਈ ਕਿੱਦਾਂ ਦੀ ਲੱਗੀ ਵੀਡੀਓ, ਕਿੱਦਾਂ ਦਾ ਲੱਗਿਆ ਜਾਲ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਹੀ ਕੋਈ ਅਗਲੀ ਵੀਡੀਓ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।